kalanour road ਤੇ ਐਕਸੀਡੈਂਟ ਹੋਇਆ, ਸਾਰੇ ਹੀ ਪਠਾਨਕੋਟ ਦੀਆਂ ਮੈਡਮਾਂ ਸਰ ਵਿੱਚ ਹੀ, ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਸਾਰੀ ਲੋਕ ਇਕੱਠੇ ਹੋਏ ਨੇ। ਇਹ ਹੈ ਸਰਕਾਰ ਦਾ ਹਾਲ। ਆਹ ਦੇਖੋ ਕਿੱਦਾਂ ਬਹੁਤ ਜ਼ਿਆਦਾ ਐਕਸੀਡੈਂਟ ਭਿਆਨਕ ਹੈ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ। ਦੇਖੋ ਇੱਧਰ, ਇਹ ਵੇਖੋ ਗੱਡੀ
ਹੈ। ਜਾਣਾ ਕਿਸੇ ਨੇ?
ਇਹ ਦੇਖੋ ਗੱਡੀ ਦਾ ਐਕਸੀਡੈਂਟ।
ਉੱਥੇ ਲਿਆਇਆ ਬਾਹਰ ਕੇ ਚਾਬੀ ਨਾਲ ਹੀ ਰਾਡ ਰੂਡ ਹੋਏ ਫੇਰ।
ਅਜੇ ਤੱਕ ਟੀਚਰ ਵੇਖੋ ਵਿੱਚ ਨੇ।
ਹਾਂ ਫੜ।
ਇਹ ਟਰੱਕ ਦਾ ਐਕਸੀਡੈਂਟ ਹੋਇਆ ਨਾਲ। kalanour road ਤੇ ਐਕਸੀਡੈਂਟ ਹੋਇਆ, ਸਾਰੇ ਹੀ ਪਠਾਨਕੋਟ ਦੀਆਂ ਮੈਡਮਾਂ ਸਰ ਵਿੱਚ ਹੀ, ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਸਾਰੀ ਲੋਕ ਇਕੱਠੇ ਹੋਏ ਨੇ। ਇਹ ਹੈ ਸਰਕਾਰ ਦਾ ਹਾਲ। ਆਹ ਦੇਖੋ ਕਿੱਦਾਂ ਬਹੁਤ ਜ਼ਿਆਦਾ ਐਕਸੀਡੈਂਟ ਭਿਆਨਕ ਹੈ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ। ਦੇਖੋ ਇੱਧਰ, ਇਹ ਵੇਖੋ ਗੱਡੀ
ਹੈ। ਜਾਣਾ ਕਿਸੇ ਨੇ?
ਇਹ ਦੇਖੋ ਗੱਡੀ ਦਾ ਐਕਸੀਡੈਂਟ।
ਉੱਥੇ ਲਿਆਇਆ ਬਾਹਰ ਕੇ ਚਾਬੀ ਨਾਲ ਹੀ ਰਾਡ ਰੂਡ ਹੋਏ ਫੇਰ।
ਅਜੇ ਤੱਕ ਟੀਚਰ ਵੇਖੋ ਵਿੱਚ ਨੇ।
ਹਾਂ ਫੜ।
ਇਹ ਟਰੱਕ ਦਾ ਐਕਸੀਡੈਂਟ ਹੋਇਆ ਨਾਲ। kalanour road ਤੇ ਐਕਸੀਡੈਂਟ ਹੋਇਆ, ਸਾਰੇ ਹੀ ਪਠਾਨਕੋਟ ਦੀਆਂ ਮੈਡਮਾਂ ਸਰ ਵਿੱਚ ਹੀ, ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਸਾਰੀ ਲੋਕ ਇਕੱਠੇ ਹੋਏ ਨੇ। ਇਹ ਹੈ ਸਰਕਾਰ ਦਾ ਹਾਲ। ਆਹ ਦੇਖੋ ਕਿੱਦਾਂ ਬਹੁਤ ਜ਼ਿਆਦਾ ਐਕਸੀਡੈਂਟ ਭਿਆਨਕ ਹੈ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ। ਦੇਖੋ ਇੱਧਰ, ਇਹ ਵੇਖੋ ਗੱਡੀ
ਹੈ। ਜਾਣਾ ਕਿਸੇ ਨੇ?
ਇਹ ਦੇਖੋ ਗੱਡੀ ਦਾ ਐਕਸੀਡੈਂਟ।
ਉੱਥੇ ਲਿਆਇਆ ਬਾਹਰ ਕੇ ਚਾਬੀ ਨਾਲ ਹੀ ਰਾਡ ਰੂਡ ਹੋਏ ਫੇਰ।
ਅਜੇ ਤੱਕ ਟੀਚਰ ਵੇਖੋ ਵਿੱਚ ਨੇ।
ਹਾਂ ਫੜ।
ਇਹ ਟਰੱਕ ਦਾ ਐਕਸੀਡੈਂਟ ਹੋਇਆ ਨਾਲ।